ਭਾਰਤ ਦੀ ਰਾਜਨੀਤੀ ਵਿੱਚ ਬੀੜੀ ਇਸ ਵੇਲੇ ਕਹਿ ਲਓ ਕਿ ਪੂਰਾ ਧਮਾਕਾ ਕਰ ਰਹੀ ਆ। ਹੁੰਦਾ ਕੀ ਆ ਕਿ ਬੀੜੀ GST slab ਜਿਹੜੀਆਂ ਹਿੱਲੀਆਂ ਨੇ, ਉਹਦੇ ਵਿੱਚ ਬਣ ਗਈ ਇੱਕ ਪਾਤਰ। ਤੇ ਜੋ ਕੇਰਲ ਦਾ ਕਾਂਗਰਸ ਦਾ ਟਵਿੱਟਰ ਹੈਂਡਲ ਕਹਿ ਲਓ, ਐਕਸ ਹੈਂਡਲ ਕਹਿ ਲਓ, ਉਹਨਾਂ ਨੇ ਇੱਕ ਟਵੀਟ ਕਰ ਦਿੱਤਾ ਕਿ ਬੀ ਤੋਂ ਬੀੜੀ ਤੇ ਬੀ ਤੋਂ ਬਿਹਾਰੀ, ਇਸ ਤਰ੍ਹਾਂ ਬਈ ਮਤਲਬ ਕਿ GST ਦੇ ਵਿੱਚ ਅਸਲ 'ਚ ਕੀ ਹੈ ਕਿ ਬੀੜੀ ਬਣਦੀ ਹੈ ਤੇਂਦੂ ਪੱਤੇ ਤੋਂ, ਠੀਕ ਹੈ ਜੀ। ਉਹ ਤੇਂਦੂ ਪੱਤਾ ਇਹਨਾਂ ਨੇ ਕੀ ਕੀਤਾ ਕਿ 28 ਵਾਲੀ ਸਲੈਬ ਚੋਂ ਕੱਢ ਕੇ, ਸ਼ਾਇਦ ਕਿ 18 ਵਾਲੀ ਚੋਂ ਕੱਢ ਕੇ ਉਹ ਕਰਤਾ 5 ਵਾਲੀ 'ਚ, ਯਾਨੀ ਉਹ ਸਸਤਾ ਹੋ ਗਿਆ। ਜਿਸ ਵੇਲੇ ਉਹ ਸਸਤਾ ਹੋ ਜਾਏਗਾ ਤਾਂ ਬੀੜੀ ਸਸਤੀ ਹੋ ਗਈ, ਤਾਂ ਉਹਨੂੰ ਜੋੜਤਾ ਕਿ ਤੁਸੀਂ ਲਾਭ ਇਹ ਬਿਹਾਰੀਆਂ ਨੂੰ ਪਹੁੰਚਾ ਰਹੇ ਹੋ। ਤਾਂ ਬੜਾ ਵੱਡਾ ਰੌਲਾ ਪੈ ਗਿਆ, ਬੜੀ ਵੱਡੀ ਰਫੜਬਾਜ਼ੀ ਸਟਾਰਟ ਹੋ ਗਈ। ਤਾਂ ਫਿਰ ਚੱਕ ਕੇ ਉਹ ਜਿਹੜਾ ਉਹਨਾਂ ਦਾ ਟਵੀਟ ਸੀ ਉਹ ਡਿਲੀਟ ਕਰਨਾ ਪਿਆ। ਇੱਕ ਤਰ੍ਹਾਂ ਨਾਲ ਕਹਿ ਲਓ ਕਿ ਮਾਫੀ ਤੱਕ ਗੱਲ ਚਲੇ ਗਈ। ਹੁਣ ਦਰਅਸਲ ਇੱਥੋਂ ਹੀ ਮੇਰਾ ਮੱਥਾ ਠਣਕਿਆ ਕਿ ਅਸੀਂ GST ਦੇ ਫਾਇਦੇ ਤੇ ਬਹੁਤ ਗਿਣ ਰਹੇ ਹਾਂ, ਮਸਲਨ ਕਿ ਯਾਰ ਬਈ ਆਹ ਹੋ ਜਾਏਗਾ, ਆਹ ਹੋ ਜਾਏਗਾ, ਬਿਲਕੁਲ ਸਾਬਣ ਤੇਲ ਸਾਨੂੰ ਉਹ ਤਾਂ ਫਾਇਦੇ ਨੇ, ਉਹਦੇ 'ਚ ਤਾਂ ਫਾਇਦੇ ਨੇ, ਖਾਸ ਤੌਰ ਤੇ ਆਪਾਂ ਲੋਅਰ ਮਿਡਲ ਜਾਂ ਮਿਡਲ ਕਲਾਸ, ਉਹ ਤਾਂ ਠੀਕ ਹੈ ਯਾਰ। ਚਲੋ ਆਰਥਿਕ ਤੌਰ ਤੇ ਜਿਹੜੇ ਬਿਲਕੁਲ ਹਾਸ਼ੀਏ ਤੇ ਨੇ ਉਹਨਾਂ ਲਈ ਵੀ ਫਾਇਦਾ ਹੈ। ਪਰ ਜੋ ਅਸੀਂ ਕੁਝ ਚੀਜ਼ਾਂ ਗਹਿਰਾਈ ਨਾਲ ਨਹੀਂ ਦੇਖ ਸਕੇ, ਉਹਨਾਂ ਨੂੰ ਦੇਖਣ ਦੀ ਲੋੜ ਹੈ ਕਿ ਸਿਗਰਟ ਹੁਣ ਗਰੀਬ ਬੰਦਾ ਵੀ ਪੀਂਦਾ, ਅਮੀਰ ਬੰਦਾ ਵੀ ਪੀਂਦਾ, ਤਾਂ ਉਸ ਨੂੰ 40 ਤੱਕ ਲੈ ਗਏ, ਯਾਨੀ ਉਹ ਤੰਬਾਕੂ ਉਤਪਾਦ ਵੀ ਮਹਿੰਗੇ ਹੋ ਗਏ। ਚਲੋ ਤੁਸੀਂ ਕਹੋਗੇ ਕਿ ਨਾ ਪੀਓ, ਛੱਡ ਦਿਓ, ਇਹ ਵੀ ਗੱਲ ਤੁਹਾਡੀ ਠੀਕ ਹੈ, ਪਰ ਬੀੜੀ ਉਹਨਾਂ ਨੇ ਜਿਹੜੀ ਹੈ ਉਹ ਲੈ ਆਂਦੀ 5 ਵਾਲੀ ਸਲੈਬ 'ਚ, ਠੀਕ ਹੈ ਜੀ, ਬਹੁਤ ਫਾਇਦਾ ਹੋ ਗਿਆ। ਹੁਣ ਬੀੜੀ ਜਿਹੜਾ ਹੈ ਮਤਲਬ ਕਿ ਉਹ ਤਾਂ ਬਹੁਤ ਜ਼ਿਆਦਾ ਗਰੀਬ ਬੰਦਾ ਵੀ ਬੀੜੀ ਪੀਂਦਾ, ਚਲੋ ਸਿਗਰਟ ਵਾਲੇ ਕੋਲ ਪੈਸੇ ਨਾ ਹੋਣਗੇ ਤਾਂ ਬੀੜੀ ਕੋਲ, ਪਰ ਤੁਸੀਂ ਇਹ ਦੇਖੋ ਕਿ ਗਰੀਬ ਤੋਂ ਗਰੀਬ ਬੰਦੇ ਲਈ ਬੀੜੀ ਜਿਹੜੀ ਹੈ ਉਹ ਪਿਛਲੀ GST ਦੀ ਜਿਹੜੀ ਸਲੈਬ ਆ ਉਹਦੇ ਵਿੱਚ ਕਿੰਨੀ ਮਹਿੰਗੀ ਸੀਗੀ, ਯਾਨੀ ਉਹਦੇ ਤੇ ਕਿੰਨਾ ਟੈਕਸ ਸੀ ਇੱਕ ਬੀੜੀ ਦੇ ਮਟਲ ਤੇ। ਮਤਲਬ ਸ਼ਾਇਦ ਜੇ ਮੈਂ ਗਲਤ ਨਹੀਂ ਹੈ ਤਾਂ 18 ਤੋਂ 5 ਕੀਤਾ ਗਿਆ ਸ਼ਾਇਦ, ਮੇਰਾ ਮਤਲਬ ਅੰਦਾਜ਼ਾ ਹੈ 28 ਤੋਂ 5 ਨਹੀਂ, 18 ਤੋਂ 5 ਕੀਤਾ ਗਿਆ। ਮੈਂ ਫਿਰ ਇੱਕ ਵਾਰੀ ਲੱਭਣ ਦਾ ਯਤਨ ਕਰਦਾ ਹਾਂ ਭਈ ਅਸਲ ਦੇ ਵਿੱਚ ਇਹ ਵੀ ਇੱਕ ਕਮਾਲ ਦੀ ਗੱਲ ਹੈ ਨਾ। ਹੁਣ ਇੱਕ ਪਾਸੇ ਤੇ ਆ ਬਿਲਕੁਲ 18 ਸਲੈਬ ਦੇ ਵਿੱਚ ਜਿਹੜੀ ਸੀਗੀ ਨਾ 18% ਤੇਂਦੂ ਪੱਤੇ ਨੂੰ, ਉਹਨੂੰ ਘਟਾ ਕੇ 5 ਕੀਤਾ ਗਿਆ, ਬਿਲਕੁਲ ਅੰਦਾਜ਼ਾ ਮੇਰਾ ਇਹੀ ਸੀਗਾ। ਹਾਂ, ਮੈਂ 28 ਪਹਿਲਾਂ ਬੋਲਿਆ ਜ਼ਰੂਰ ਸੀ, ਪਰ 18 ਤੋਂ 5।
ਪਰ ਹੁਣ ਬੜਾ ਵੱਡਾ ਸਵਾਲ ਹੈ ਕਿ GST ਗਰੀਬ ਤੋਂ ਗਰੀਬ ਬੰਦਾ ਜਿਹੜਾ ਬੀੜੀ ਪੀਂਦਾ ਸੀ, ਉਹਦੇ ਨਾਲ ਜੁੜਿਆ ਤੇਂਦੂ ਪੱਤਾ, ਉਹਦੇ ਤੇ ਲਗਭਗ ਲਗਭਗ 8 ਸਾਲ ਭਾਈ ਤੁਸੀਂ ਉਹ ਟੈਕਸ ਲਾਉਂਦੇ ਰਹੇ। ਫਿਰ ਮੈਂ ਮੂਹਰੇ ਜਾ ਕੇ ਦੇਖਿਆ, ਅਸੀਂ ਇੱਕ ਚੀਜ਼ ਹੋਰ ਬਹੁਤ ਕਰ ਰਹੇ ਹਾਂ ਕਿ ਮਹਿੰਗੀ ਵੱਡੀਆਂ ਕਾਰਾਂ ਮਹਿੰਗੀਆਂ ਹੋਣਗੀਆਂ। ਅਰੇ ਸਰ, ਜਦੋਂ ਮੈਂ ਇੱਕ ਉਹਦੇ 'ਚ ਜਾ ਕੇ ਚੀਜ਼ ਚੈੱਕ ਕੀਤੀ ਤਾਂ ਕਹਿੰਦੇ ਜੀ 4 ਮੀਟਰ ਵਾਲੀ ਕਾਰ ਜਿਹੜੀ ਹੈ ਨਾ ਤੁਹਾਡੀ 1200, ਯਾਨੀ ਜਿਹੜੀ 1199 ਸੀਸੀ ਵਗੈਰਾ ਜੋ ਵੀ, ਉਹ ਤਾਂ ਤੁਹਾਡੀ ਠੀਕ ਹੈ, ਉਹ ਤੇ ਆ ਗਈ ਬਈ ਇੱਕ ਛੋਟੀ ਸਲੈਬ ਦੇ ਵਿੱਚ, ਉਸ ਨੂੰ ਘੱਟ ਕਰ ਦਿੱਤਾ ਗਿਆ ਜੀ, ਇਹ ਤਾਂ ਕਰ ਦਿੱਤਾ ਗਿਆ ਬਈ। ਹੁਣ ਵੱਡੀ ਗੱਲ ਜਿਹੜੀ ਹੈ ਉਹ ਇਹੋ ਆ ਕਿ 4 ਮੀਟਰ ਵਾਲੀ ਕਾਰ ਤਾਂ ਵੈਗਨਰ ਵੂਗਨਰ ਬਣਦੀ ਹੈ ਯਾਰ, ਮੇਰੇ ਅੰਦਾਜ਼ੇ ਦੇ ਮੁਤਾਬਕ। ਹਾਲਾਂਕਿ ਮੈਂ ਲਿਟਰਲੀ ਕਹਿ ਦੇਵਾਂ, ਮੈਨੂੰ ਗੱਡੀਆਂ ਗੁੱਡੀਆਂ ਬਾਰੇ ਜਾਣਕਾਰੀ ਨਹੀਂ, ਸੀਸੀ ਦੇ ਹਿਸਾਬ ਨਾਲ। ਇਹਦਾ ਮਤਲਬ ਕਿ ਜੇ ਕੋਈ ਇਹ ਸੋਚ ਰਿਹਾ ਕਿ ਕਰੇਟਾ, ਬਰੇਜ਼ਾ, ਤਾਂ ਉਹ ਗੱਡੀਆਂ ਤਾਂ ਫਿਰ 28 ਤੋਂ 40, ਤੇ ਜਿਹੜੀਆਂ ਪਹਿਲਾਂ ਹੀ 28 ਤੋਂ ਸੈਸ ਲਾ ਕੇ 58 59% ਤੱਕ ਜਾ ਪੁੱਜਦੀਆਂ ਸਨ, ਉਹ ਤਾਂ 40 ਹੈ, ਤੇ ਜੇ ਉਹਨਾਂ ਦੇ ਸੈਸ ਨਾ ਘਟਾਇਓ ਤਾਂ ਹੋ ਸਕਦਾ 70% ਤੱਕ ਚਲੇ ਜਾਣ ਟੈਕਸ ਦੇ ਮਾਹੌਲ ਵਿੱਚ। ਤਾਂ ਮਤਲਬ ਕਿ ਜਿਹੜੇ ਲੋਕ ਅਸੀਂ ਖੁਸ਼ ਹੋ ਰਹੇ ਸੀਗੇ ਕਿ ਭਾਈ ਬਹੁਤ ਫਾਇਦਾ ਹੋਏਗਾ, ਪਰ ਉਹਦੇ ਵਿੱਚ ਫਾਇਦਾ ਸਿਰਫ ਯਾਨੀ ਬਿਲਕੁਲ ਜਿਹੜੀਆਂ ਛੋਟੀਆਂ ਗੱਡੀਆਂ ਨੇ ਉਹਨਾਂ ਨੂੰ ਤਾਂ ਫਾਇਦਾ ਹੋ ਸਕਦਾ ਹੈ, ਪਰ ਜਿਹੜੇ ਲੋਕ ਵੱਡੀਆਂ ਗੱਡੀਆਂ ਜਾਂ ਮਿਡਲ ਦੀਆਂ ਗੱਡੀਆਂ ਕਹਿ ਲਓ ਕਿ ਉਹਦੇ ਤੇ ਆਸ ਰੱਖੀ ਬੈਠੇ ਸਨ ਕਿ ਇਹ ਸਸਤੀਆਂ ਹੋਣਗੀਆਂ, ਤਾਂ ਹੀ ਸ਼ਾਇਦ ਇਹ ਤੋਂ ਖਿਲਾ ਹੋ ਗਿਆ। <laughs> ਦੂਜੀ ਗੱਲ ਜਿਹੜੀ ਹੈ ਉਹ ਇਹ ਆ ਕਿ ਇੱਕ ਚੀਜ਼ ਹੋਰ ਇਹਨਾਂ ਨੇ ਪਾਤੀ ਕਿ ਜੋ ਮਿੱਠਾ ਆਧਾਰਿਤ ਡਰਿੰਕਸ ਹੁੰਦੇ ਨੇ, ਉਹ ਤਾਂ ਲੱਸੀ ਵੀ ਹੈ ਤੁਹਾਨੂੰ ਪਤਾ, ਉਹ ਵੀ ਇਹਨਾਂ ਨੇ 40 ਚ ਸੁੱਟਤੇ ਆ ਜਾ ਕੇ। ਮਤਲਬ ਕਿ ਜੇ ਤੁਸੀਂ ਮਰਿੰਡਾ, ਫੈਂਟਾ, ਸਾਰਿਆਂ 'ਚ ਸ਼ੂਗਰ ਪੈਂਦੀ ਹੈ ਨਾ, ਮਿੱਠਾ ਪੈਂਦਾ। ਉਹ ਕੰਪਨੀਆਂ ਤੇ ਤੁਹਾਨੂੰ ਪਤਾ ਹੀ ਆ ਬਚ ਜਾਂਦੀਆਂ ਉਹਨਾਂ ਨੂੰ, ਕਿਉਂਕਿ ਉਹਨਾਂ ਦੇ ਕੋਲਡ ਡਰਿੰਕਸ ਬਹੁਤ ਜ਼ਿਆਦਾ ਵਿਕਦੇ ਆ, ਚੱਲਦੇ। ਪਰ ਆਮ ਬੰਦਾ ਜਿਹੜਾ ਲੱਸੀ ਵੀ ਪੀਣੀ ਚਾਹੇਗਾ ਤਾਂ ਬਈ ਉਹ ਵੀ ਅੱਗੇ ਤੱਕ ਗੱਲ ਜਾਏਗੀ, ਬਹੁਤ ਅੱਗੇ ਤੱਕ। ਸੋ ਇਹ ਮੈਂ ਜਦੋਂ ਆ ਬੀੜੀ ਵਾਲੀ ਰਾਜਨੀਤੀ ਚੱਲ ਰਹੀ ਸੀਗੀ ਤਾਂ ਬੀੜੀ ਵਾਲੀ ਰਾਜਨੀਤੀ ਤੋਂ ਮੈਂ ਥੋੜਾ ਜਿਹਾ ਮਤਲਬ ਇੱਧਰ ਉੱਧਰ ਦੇਖਿਆ ਤਾਂ ਬੜਾ ਹੈਰਾਨ ਹੋਇਆ। ਹਾਲਾਂਕਿ ਹੋਰ ਕੋਸ਼ਿਸ਼ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਕਿ ਇਹਨਾਂ ਚੀਜ਼ਾਂ ਨੂੰ ਨਿਤਾਰਿਆ ਜਾਵੇ। ਤੇ ਵੈਸੇ ਵੀ ਸਵਾਲ ਤੇ ਬਣੇਗਾ ਨਾ ਕਿ 8 ਸਾਲ ਤੁਸੀਂ GST ਦੀਆਂ ਇਹਨਾਂ ਸਲੈਬਾਂ ਤੋਂ ਕਿੰਨਾ ਛਿੱਲਿਆ ਲੋਕਾਂ ਨੂੰ, ਜਿਹੜੀਆਂ ਹੁਣ ਤੁਸੀਂ ਆਮ ਕਰ ਦਿੱਤੀਆਂ। ਭਾਰਤ ਦੀ ਰਾਜਨੀਤੀ ਵਿੱਚ ਬੀੜੀ ਇਸ ਵੇਲੇ ਕਹਿ ਲਓ ਕਿ ਪੂਰਾ ਧਮਾਕਾ ਕਰ ਰਹੀ ਆ। ਹੁੰਦਾ ਕੀ ਆ ਕਿ ਬੀੜੀ GST slab ਜਿਹੜੀਆਂ ਹਿੱਲੀਆਂ ਨੇ, ਉਹਦੇ ਵਿੱਚ ਬਣ ਗਈ ਇੱਕ ਪਾਤਰ। ਤੇ ਜੋ ਕੇਰਲ ਦਾ ਕਾਂਗਰਸ ਦਾ ਟਵਿੱਟਰ ਹੈਂਡਲ ਕਹਿ ਲਓ, ਐਕਸ ਹੈਂਡਲ ਕਹਿ ਲਓ, ਉਹਨਾਂ ਨੇ ਇੱਕ ਟਵੀਟ ਕਰ ਦਿੱਤਾ ਕਿ ਬੀ ਤੋਂ ਬੀੜੀ ਤੇ ਬੀ ਤੋਂ ਬਿਹਾਰੀ, ਇਸ ਤਰ੍ਹਾਂ ਬਈ ਮਤਲਬ ਕਿ GST ਦੇ ਵਿੱਚ ਅਸਲ 'ਚ ਕੀ ਆ ਕਿ ਬੀੜੀ ਬਣਦੀ ਹੈ ਤੇਂਦੂ ਪੱਤੇ ਤੋਂ, ਠੀਕ ਹੈ ਜੀ। ਉਹ ਤੇਂਦੂ ਪੱਤਾ ਇਹਨਾਂ ਨੇ ਕੀ ਕੀਤਾ ਕਿ 28 ਵਾਲੀ ਸਲੈਬ ਚੋਂ ਕੱਢ ਕੇ, ਸ਼ਾਇਦ ਕਿ 18 ਵਾਲੀ ਚੋਂ ਕੱਢ ਕੇ ਉਹ ਕਰਤਾ 5 ਵਾਲੀ 'ਚ, ਯਾਨੀ ਉਹ ਸਸਤਾ ਹੋ ਗਿਆ। ਜਿਸ ਵੇਲੇ ਉਹ ਸਸਤਾ ਹੋ ਜਾਏਗਾ ਤਾਂ ਬੀੜੀ ਸਸਤੀ ਹੋ ਗਈ, ਤਾਂ ਉਹਨੂੰ ਜੋੜਤਾ ਕਿ ਤੁਸੀਂ ਲਾਭ ਇਹ ਬਿਹਾਰੀਆਂ ਨੂੰ ਪਹੁੰਚਾ ਰਹੇ ਹੋ। ਤਾਂ ਬੜਾ ਵੱਡਾ ਰੌਲਾ ਪੈ ਗਿਆ, ਬੜੀ ਵੱਡੀ ਰਫੜਬਾਜ਼ੀ ਸਟਾਰਟ ਹੋ ਗਈ। ਤਾਂ ਫਿਰ ਚੱਕ ਕੇ ਉਹ ਜਿਹੜਾ ਉਹਨਾਂ ਦਾ ਟਵੀਟ ਸੀ ਉਹ ਡਿਲੀਟ ਕਰਨਾ ਪਿਆ। ਇੱਕ ਤਰ੍ਹਾਂ ਨਾਲ ਕਹਿ ਲਓ ਕਿ ਮਾਫੀ ਤੱਕ ਗੱਲ ਚਲੇ ਗਈ। ਹੁਣ ਦਰਅਸਲ ਇੱਥੋਂ ਹੀ ਮੇਰਾ ਮੱਥਾ ਠਣਕਿਆ ਕਿ ਅਸੀਂ GST ਦੇ ਫਾਇਦੇ ਤੇ ਬਹੁਤ ਗਿਣ ਰਹੇ ਹਾਂ, ਮਸਲਨ ਕਿ ਯਾਰ ਬਈ ਆਹ ਹੋ ਜਾਏਗਾ, ਆਹ ਹੋ ਜਾਏਗਾ, ਬਿਲਕੁਲ ਸਾਬਣ ਤੇਲ ਸਾਨੂੰ ਉਹ ਤਾਂ ਫਾਇਦੇ ਨੇ, ਉਹਦੇ 'ਚ ਤਾਂ ਫਾਇਦੇ ਨੇ, ਖਾਸ ਤੌਰ ਤੇ ਆਪਾਂ ਲੋਅਰ ਮਿਡਲ ਜਾਂ ਮਿਡਲ ਕਲਾਸ, ਉਹ ਤਾਂ ਠੀਕ ਹੈ ਯਾਰ। ਚਲੋ ਆਰਥਿਕ ਤੌਰ ਤੇ ਜਿਹੜੇ ਬਿਲਕੁਲ ਹਾਸ਼ੀਏ ਤੇ।